ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਆਪਾਂ ਸਾਰੇ ਪ੍ਰਹਲਾਦ ਜਾਨੀ ਦੇ ਬਾਰੇ ਜਾਣਦੇ ਹਾਂ, ਇੰਡੀਆ ਦਾ ਇਹ ਬਜ਼ੁਰਗ। ਇਸ ਬਜ਼ੁਰਗ ਨੇ 90 ਸਾਲ ਤੱਕ ਕੁਛ ਨਹੀਂ ਖਾਧਾ ਪੀਤਾ, ਨਾ ਪਾਣੀ ਪੀਤਾ, ਨਾ ਕੁਛ ਖਾਧਾ, ਤੇ ਇਹਦੇ ਉੱਤੇ ਰਿਸਰਚ ਕੀਤੀ ਗਈ ਤੇ ਲੋਕ ਹੈਰਾਨ ਹੋ ਗਏ। ਉਹ ਤੋਂ ਬਾਅਦ ਅੱਜ ਆਪਾਂ ਗੱਲ ਇਸ ਬੀਬੀ ਦੀ ਕਰਾਂਗੇ। ਇਥੋਪੀਆ ਦੀ ਇਹ ਬੀਬੀ ਜਿਹਨੇ ਪਿਛਲੇ 15-16 ਸਾਲ ਤੋਂ ਨਾ ਕੁਛ ਖਾਧਾ ਤੇ ਨਾ ਹੀ ਕੁਛ ਪੀਤਾ। ਤੇ ਉਹ ਤੋਂ ਬਾਅਦ ਜਦੋਂ ਇਹਦੇ ਉੱਤੇ ਰਿਸਰਚ ਕੀਤੀ ਡਾਕਟਰਾਂ ਨੇ, ਤਾਂ ਸਾਰੇ ਜਾਣੇ ਹੈਰਾਨ ਰਹਿ ਗਏ। ਇਹ ਬੀਬੀ ਰੂਹਾਨੀਅਤ ਦੇ ਵਿੱਚ, ਮਤਲਬ ਕਿ ਰੱਬ ਦੇ ਵਿੱਚ ਵਿਸ਼ਵਾਸ ਰੱਖਦੀ ਆ, ਭਜਨ ਬੰਦਗੀ ਵਾਲੀ ਆ। ਇਹ ਆਪਣੇ ਧਰਮ ਦੇ ਹਿਸਾਬ ਨਾਲ ਆਪਣੀ ਭਜਨ ਬੰਦਗੀ ਕਰਦੀ ਆ। ਪਰ ਇਹ ਜਿਹੜਾ ਗੋਰਾ, ਇਹ ਗੋਰੇ ਨੂੰ ਇਹਦੇ ਬਾਰੇ ਸੁਣ ਕੇ ਯਕੀਨ ਨਹੀਂ ਆਇਆ। ਫਿਰ ਇਹ ਆਪਦੇ ਦੇਸ਼ ਤੋਂ ਚੱਲ ਕੇ ਇਹਨੂੰ ਮਿਲਣ ਗਿਆ ਸਪੈਸ਼ਲ ਦੇਖਣ ਵਾਸਤੇ ਵੀ ਇੱਦਾਂ ਕਿੱਦਾਂ ਹੋ ਸਕਦਾ ਵੀ ਕੋਈ ਇੰਨੇ ਸਾਲ ਤੱਕ ਨਾ ਕੁਛ ਖਾਵੇ, ਨਾ ਕੁਛ ਪੀਵੇ। ਤਾਂ ਇਸ ਬੀਬੀ ਨੇ ਉਹਨੂੰ ਦੱਸਿਆ ਕਿ ਘਰ ਦਾ ਖਾਣਾ ਸਾਰਾ ਮੈਂ ਬਣਾਉਂਦੀ ਹਾਂ, ਚਾਹ, ਪਾਣੀ, ਕੌਫੀ, ਜੋ ਵੀ ਚੀਜ਼ ਘਰੇ ਬਣਾਉਣ ਵਾਲੀ ਆ, ਉਹ ਸਾਰੀ ਇਹ ਆਪ ਤਿਆਰ ਕਰਦੀ ਆ ਆਪਦੇ ਹੱਥਾਂ ਦੇ ਨਾਲ, ਜਵਾਕਾਂ ਨੂੰ ਵੀ ਦਿੰਦੀ ਆ, ਘਰਦਿਆਂ ਨੂੰ ਵੀ ਦਿੰਦੀ ਆ, ਪਰ ਇਹ ਆਪ ਉਹਦੇ ਵਿੱਚੋਂ ਇੱਕ ਦਾਣਾ ਨਹੀਂ ਖਾਂਦੀ ਤੇ ਨਾ ਹੀ ਕਦੇ ਇਹ ਪਾਣੀ ਦੀ ਇਹਨੇ ਘੁੱਟ ਭਰੀ ਆ। ਤੇ ਉਹ ਤੋਂ ਬਾਅਦ ਵੱਡੀ ਹੈਰਾਨੀ ਦੀ ਗੱਲ ਇਹ ਆ ਕਿ ਪ੍ਰਹਲਾਦ ਜਾਨੀ ਤਾਂ ਚੱਲ ਬੰਦਾ ਸੀ, ਉਹਦਾ ਵਿਆਹ ਨਹੀਂ ਹੋਇਆ, ਉਹ ਇੱਕ ਸਾਧ ਰੂਪ ਸੀਗਾ, ਉਹ ਆਪਣਾ ਟਾਈਮ ਕੱਟ ਕੇ ਚਲਿਆ ਗਿਆ। ਇਹ ਬੀਬੀ ਦਾ ਵਿਆਹ ਹੋਇਆ ਹੋਇਆ, ਦੋ ਇਹਦੇ ਜਵਾਕ ਨੇ। ਤੇ ਉਹ ਕਹਿੰਦੇ ਵੀ ਜੇ ਇਹ ਬੀਬੀ ਨੇ ਕੁਛ ਖਾਧਾ ਨਹੀਂ ਤਾਂ ਦੋ ਜਵਾਕ ਕਿੱਦਾਂ ਪੈਦਾ ਹੋ ਗਏ? ਵੀ ਢਿੱਡ 'ਚ ਬੱਚਾ ਤਾਂ ਜੇ ਹੁਣ ਕੁਛ ਖਾਊਗੀ ਤਾਂ ਉਹਨੂੰ ਗਾਹਾਂ ਆਹਾਰ ਮਿਲੂਗਾ। ਸੋ ਇਹਨਾਂ ਚੀਜ਼ਾਂ ਨੇ ਜਾਣੀ ਇਹ ਬੀਬੀ ਨੂੰ ਬਹੁਤ ਜ਼ਿਆਦਾ ਹਾਈਲਾਈਟ ਕਰਤਾ। ਪਰ ਉਹ ਤੋਂ ਬਾਅਦ ਇਹ ਬੰਦਾ ਉੱਥੇ ਰਹਿ ਕੇ ਇਹਨੇ ਚੈੱਕ ਕੀਤਾ, ਡਾਕਟਰਾਂ ਦੀ ਟੀਮ ਨੇ ਚੈੱਕ ਕੀਤਾ, ਵਾਕਈ ਹੀ ਇਹ ਬੀਬੀ ਅੰਨ ਦਾ ਇੱਕ ਦਾਣਾ ਨਹੀਂ ਖਾਂਦੀ ਤੇ ਨਾ ਹੀ ਇਹਨੇ ਕਦੇ ਪਿਛਲੇ 15-16 ਸਾਲ ਤੋਂ ਅੰਨ ਦਾ ਇੱਕ ਦਾਣਾ ਖਾਧਾ, ਨਾ ਹੀ ਇਹਨੇ ਕਦੇ ਪਾਣੀ ਪੀਤਾ। ਸੋ ਇਹਨਾਂ ਗੱਲਾਂ ਨੂੰ ਦੇਖ ਕੇ ਆਪਾਂ ਕਹਿ ਸਕਦੇ ਹਾਂ ਵੀ ਪਰਮਾਤਮਾ ਬਹੁਤ ਵੱਡੀ ਚੀਜ਼ ਆ, ਉਹਦਾ ਕੁਛ ਨਹੀਂ ਪਤਾ ਉਹ ਕਿਹੜੇ ਇਨਸਾਨ ਦੇ ਵਿੱਚ ਕਿੱਦਾਂ ਦਾ ਗੁਣ ਪੈਦਾ ਕਰ ਦੇਵੇ, ਕਿਉਂਕਿ ਸਾਰੇ ਗੁਣ ਪਰਮਾਤਮਾ ਤੋਂ ਹੀ ਆਉਂਦੇ ਆ। ਦੇਖੋ, ਕੋਈ ਬਿਜਲੀ ਦੀਆਂ ਤਾਰਾਂ ਨੂੰ ਹੱਥ ਲਾ ਲੈਂਦਾ, ਕੋਈ ਗਰਮ ਅੱਗ ਦੇ ਵਿੱਚ ਹੱਥ ਪਾ ਲੈਂਦਾ, ਕਿਸੇ ਨੂੰ ਭੁੱਖ ਹੀ ਨਹੀਂ ਲੱਗਦੀ, ਕੋਈ ਸੌਂਦਾ ਹੀ ਨਹੀਂ ਹੈਗਾ, ਹੈ ਨਾ, ਕੋਈ ਸਿਆਲਾਂ ਦੇ ਵਿੱਚ ਬਰਫ਼ 'ਤੇ ਪੈਂਦਾ ਅਤੇ ਗਰਮੀਆਂ ਦੇ ਵਿੱਚ ਅੱਗ 'ਚ ਬੈਠ ਜਾਂਦਾ। ਇਹ ਸਾਰੀਆਂ ਚੀਜ਼ਾਂ ਉਸ ਪਰਮਾਤਮਾ ਤੋਂ ਹੀ ਆਉਂਦੀਆਂ ਨੇ। ਅਤੇ ਜਦੋਂ ਕਿਸੇ ਬੰਦੇ ਦੇ ਵਿੱਚ ਕੋਈ ਗੁਣ ਆਉਂਦਾ ਤਾਂ ਸਮਝੋ ਉਹ ਪਰਮਾਤਮਾ ਤੋਂ ਹੀ ਆਇਆ। ਸੋ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤਾਂ ਦੇ ਨਾਲ ਇੰਨਾ ਕੁਛ ਇੱਕ ਆਮ ਇਨਸਾਨ ਦੇ ਅੰਦਰ ਹੋ ਸਕਦਾ, ਤਾਂ ਸੋਚੋ ਵੀ ਉਹ ਕਿੰਨੇ ਗੁਣ ਰੱਖਦਾ ਉਹ ਹੋਊਗਾ ਪਰਮਾਤਮਾ। ਸੋ ਅੱਜ ਹੀ ਉਸ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ ਗੁਣ ਗਾਉਣੇ ਸ਼ੁਰੂ ਕਰੋ, ਦੇਖਿਓ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ। ਧੰਨਵਾਦ।